ਇਹ ਹਮਲਾ ਜਿਹੜਾ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਤਾਂ ਕੀਤਾ ਗਿਆ। ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਸਿੱਖ ਸੰਘਰਸ਼ਾਂ ਦਾ ਹਨੂਮਾਨਗੜ੍ਹ ਦਾ ਕੇਂਦਰ ਹੈ। ਜੇ ਸਿੱਖ ਬੱਚਿਆਂ ਦੀ ਕਿਰਪਾਨ ਉਤਾਰੀ ਗਈ, ਦਸਤਾਰ ਉਤਾਰੀ ਗਈ, ਕਕਾਰ ਉਤਾਰੀ ਗਈ ਤੇ ਬੀਬੀ ਹਰਮੀਤ ਕੌਰ ਨੇ ਮੂਹਰਲੀ ਕਤਾਰ ਖੜੇ ਕੇ ਲੜਾਈ ਲੜੀ। ਬੜੀ ਘੱਟ ਗਿਣਤੀ ਸਿੱਖ ਉੱਥੇ ਰਹਿੰਦੇ ਆ ਕਿ ਸਰਕਾਰ ਸਿੱਖਾਂ ਤੇ ਲਗਾਤਾਰ ਧੱਕੇ ਕਰ ਰਹੀ ਹੈ। ਵੀਹ ਵੀਹ ਸਾਲ ਬੱਚੇ ਪੜ੍ਹਾਉਂਦੇ ਆ, ਜਦੋਂ ਐਗਜ਼ਾਮ ਦਾ ਸਮਾਂ ਆਉਂਦਾ ਹੈ, ਕਿਰਪਾਨ ਉਤਾਰਦੇ ਆ, ਬੱਚਿਆਂ ਨੂੰ ਡਿਮੋਰਲਾਈਜ਼ ਕਰਦੇ ਆ, ਹੌਸਲੇ ਪਸਤ ਕਰਦੇ ਆ, ਮਾਨਸਿਕ ਤੌਰ ਤੇ ਪਰੇਸ਼ਾਨ ਕਰਦੇ ਆ, ਜਿਹਦੇ ਕਰਕੇ ਸਾਡੇ ਬੱਚੇ ਅਗਾਂਹ ਤਰੱਕੀਆਂ ਨਹੀਂ ਕਰ ਸਕਦੇ। ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਕਿ ਫਿਰ ਇੱਕ ਬੀਜੇਪੀ ਦਾ ਐਮਐਲਏ ਹੈ, ਉਹਨੇ ਅਨਾਉਂਸ ਕੀਤਾ ਵੀ ਚਾਰ ਨੂੰ ਮੈਂ ਚੱਲੂੰਗਾ ਤੇ ਮੈਂ ਜਾ ਕੇ ਉੱਥੇ ਇਹ ਕਬਜ਼ਾ ਦਵਾਉਂਗਾ। ਉਹਦੇ ਬਾਰੇ ਅਸੀਂ ਸਾਰਿਆਂ ਨੇ ਚੀਫ ਜਸਟਿਸ ਨੂੰ, ਸੀਐਮ ਨੂੰ, ਪੀਐਮ ਨੂੰ, ਸਭ ਨੂੰ ਮੇਲ ਕੀਤੀ ਵੀ ਗੁਰਦੁਆਰਾ ਹਮਲਾ ਹੋਊਗਾ। ਡੀਸੀ ਨੂੰ, ਐਸਪੀ ਤੱਕ ਨੂੰ, ਜਥੇਦਾਰ ਅਕਾਲ ਤਖਤ ਸਾਹਿਬ ਨੂੰ, ਜਥੇਦਾਰ ਸਿੰਘ ਸਾਹਿਬ ਗਿਆਨੀ ਟੇਕ ਸਿੰਘ ਜੀ ਧਨੌਲਾ ਸਾਹਿਬ ਨੂੰ, ਸਭ ਨੂੰ ਮੇਲ ਕੀਤੀਆਂ। ਬੜੀ ਵੱਡੀ ਤਾਦਾਦ ਵਿੱਚ ਜਿਹੜੇ ਖੈਰ ਸਿੱਖ ਸੀਗੇ ਕੰਧਾਂ ਟੱਪ ਕੇ ਆਏ। ਕੁਛ ਇਹਨਾਂ ਨੇ ਨਿਹੰਗ ਜਿਹੜੇ ਬਹਿਰੂਪੀਏ ਸੀਗੇ, ਜਿਹੜੇ ਹਰਿਆਣੇ ਚੋਂ ਚੱਲ ਕੇ ਆਏ ਸੀਗੇ, ਉਹਨਾਂ ਨੇ ਹਮਲਾ ਕੀਤਾ। ਸੁੱਤੇ ਪਏ ਮਾਸੂਮ ਬੱਚਿਆਂ ਦੇ ਗੁੱਟ ਵੱਢੇ, ਮੂੰਹ ਵੱਢਿਆ, ਕਿਰਪਾਨਾਂ ਮਾਰੀਆਂ, ਲੱਤਾਂ ਬਾਹਾਂ ਵੱਢੀਆਂ, ਕਿਸੇ ਬੰਦੇ ਨੂੰ ਉੱਠਣ ਦਾ ਮੌਕਾ ਨਹੀਂ ਦਿੱਤਾ। ਇਹ ਬੜੀ ਵੱਡੀ ਘਿਨਾਉਣੀ ਤੇ ਘਟੀਆ ਚਾਲ ਸੀਗੀ।
rajasthan ਦੇ ਗੋਲੂਵਾਲਾ ਦੇ ਗੁਰਦੁਆਰਾ ਸਾਹਿਬ 'ਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹਮਲਾ ਕਰਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕੁਝ ਬੱਚਿਆਂ ਨੂੰ, ਕੁਝ ਸਿੱਖ ਆਗੂਆਂ ਨੂੰ ਜ਼ਖਮੀ ਕੀਤਾ ਗਿਆ। ਸਾਡੇ ਨਾਲ ਗੱਲਬਾਤ ਕਰਨ ਲਈ ਟਿੰਮਾ ਜੀ ਮੌਜੂਦ ਨੇ, ਸਿੱਖ ਆਗੂ ਨੇ, ਬੀਬੀ ਜੀ ਮੌਜੂਦ ਨੇ, ਸਿੰਘ ਸਾਹਿਬ ਪੁੱਜੇ ਨੇ ਵਿਸ਼ੇਸ਼ ਤੌਰ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ, ਜਿਨ੍ਹਾਂ ਨੇ ਜ਼ਖਮੀਆਂ ਦਾ ਹਾਲ ਚਾਲ ਪੁੱਛ। ਟਿੰਮਾ ਜੀ, ਘਟਨਾ ਕਿਵੇਂ ਵਾਪਰੀ? ਕੀ ਲੱਗਦਾ ਹੈ, ਪ੍ਰਸ਼ਾਸਨ ਕਹਿੰਦੇ ਉੱਥੇ ਪਹਿਰਾ ਤੈਨਾਤ ਸੀ, ਪੁਲਿਸ ਤੈਨਾਤ ਸੀ, ਉਸ ਦੇ ਬਾਵਜੂਦ ਵੀ ਹਮਲਾ ਕਰਕੇ ਅ, ਜ਼ਖਮੀ ਕੀਤੇ ਗਏ, ਕਬਜ਼ੇ ਦੀ ਕੋਸ਼ਿਸ਼ ਕੀਤੀ ਗਈ, ਕਿਵੇਂ ਦੇਖਦੇ ਹੋ ਸਾਰੇ?
ਇਹ ਹਮਲਾ ਜਿਹੜਾ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਤਾਂ ਕੀਤਾ ਗਿਆ। ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਸਿੱਖ ਸੰਘਰਸ਼ਾਂ ਦਾ ਹਨੂਮਾਨਗੜ੍ਹ ਦਾ ਕੇਂਦਰ ਹੈ। ਜੇ ਸਿੱਖ ਬੱਚਿਆਂ ਦੀ ਕਿਰਪਾਨ ਉਤਾਰੀ ਗਈ, ਦਸਤਾਰ ਉਤਾਰੀ ਗਈ, ਕਕਾਰ ਉਤਾਰੀ ਗਈ ਤੇ ਬੀਬੀ ਹਰਮੀਤ ਕੌਰ ਨੇ ਮੂਹਰਲੀ ਕਤਾਰ ਖੜੇ ਕੇ ਲੜਾਈ ਲੜੀ। ਬੜੀ ਘੱਟ ਗਿਣਤੀ ਸਿੱਖ ਉੱਥੇ ਰਹਿੰਦੇ ਆ, ਕੋਈ ਤੀਹ ਜਾਂ ਚਾਲੀ ਪਰਿਵਾਰ ਹੈ, ਗੈਰ ਸਿੱਖ ਬਹੁਤ ਜ਼ਿਆਦਾ ਹੈ। ਸੰਘ ਦੇ ਲੋਕ ਬੀਜੇਪੀ ਨੂੰ ਬਰਦਾਸ਼ਤ ਨਹੀਂ ਸੀਗਾ। ਜਦੋਂ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਕਿ ਗਿਆਰਾਂ ਜੀ ਦੀ ਮੜ੍ਹੀ ਤੋਂ ਗੁਰੂ ਗ੍ਰੰਥ ਸਾਹਿਬ ਸਰੂਪ ਚੱਕ ਕੇ ਲਿਆ ਜਾਵੇ, ਤਾਂ ਬੀਬੀ ਹਰਮੀਤ ਕੌਰ ਤੇ ਉਹਨਾਂ ਦੇ ਬਾਕੀ ਸਾਥੀਆਂ ਨੇ ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਜਾਨ ਤਲੀ ਤੇ ਰੱਖ ਕੇ ਉਹਦੀ ਪਾਲਣਾ ਕੀਤੀ ਤੇ ਸਰੂਪ ਦਮਦਮਾ ਸਾਹਿਬ ਪਹੁੰਚਾਇਆ। ਸਰਕਾਰ ਨੂੰ ਬੜੀ ਵੱਡੀ ਇਸ ਗੱਲ ਦੀ ਖੁੰਦਕ ਸੀਗੀ, ਕਿਉਂਕਿ ਸਰਕਾਰ ਸਿੱਖਾਂ ਤੇ ਲਗਾਤਾਰ ਧੱਕੇ ਕਰ ਰਹੀ ਹੈ। ਵੀਹ ਵੀਹ ਸਾਲ ਬੱਚੇ ਪੜ੍ਹਾਉਂਦੇ ਆ, ਜਦੋਂ ਐਗਜ਼ਾਮ ਦਾ ਸਮਾਂ ਆਉਂਦਾ ਹੈ, ਕਿਰਪਾਨ ਉਤਾਰਦੇ ਆ, ਬੱਚਿਆਂ ਨੂੰ ਡਿਮੋਰਲਾਈਜ਼ ਕਰਦੇ ਆ, ਹੌਸਲੇ ਪਸਤ ਕਰਦੇ ਆ, ਮਾਨਸਿਕ ਤੌਰ ਤੇ ਪਰੇਸ਼ਾਨ ਕਰਦੇ ਆ, ਜਿਹਦੇ ਕਰਕੇ ਸਾਡੇ ਬੱਚੇ ਅਗਾਂਹ ਤਰੱਕੀਆਂ ਨਹੀਂ ਕਰ ਸਕਦੇ। ਇੱਕ ਸੋਚੀ ਸਮਝੀ ਸਾਜ਼ਿਸ਼ ਹੈ। ਇਹਦੇ ਤਹਿਤ ਹੀ ਬੀਜੇਪੀ ਤੇ ਸੰਘ ਦੇ ਗੁੰਡਿਆਂ ਨੇ ਕਿਹਾ ਵੀ ਇਸ ਸਥਾਨ ਹੀ ਨੇਸਤੋ ਕਰ ਦਿਓ, ਜਿਵੇਂ ਤਿਜਾਰਾ 'ਚ ਕਿਹਾ ਸੀ ਇਹਨਾਂ ਨੇ। ਇਸ ਸਥਾਨ ਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਇੱਕ ਹੋਰ ਬੜੀ ਘਟੀਆ ਚਾਲ ਚੱਲੀ, ਬੀਜੇਪੀ ਚੱਲਦੀ ਹੈ। ਇਹਨਾਂ ਸਿੱਖਾਂ ਤੇ ਹਿੰਦੂਆਂ 'ਚ ਪਾੜ ਪਾਉਣ ਦੀ ਕੋਝੀ ਚਾਲ ਚੱਲੀ। ਜੈ ਸ਼੍ਰੀ ਰਾਮ ਦੇ ਨਾਅਰੇ ਮਾਰੇ, ਹਰੀ ਰਾਮ ਮੰਦਿਰ 'ਚ ਇਕੱਠੇ ਹੋਏ, ਮੰਦਿਰ 'ਚ ਇਕੱਠੇ ਹੋ ਕੇ ਤੇ ਅਟੈਕ ਕੀਤਾ ਗੁਰਦੁਆਰਾ ਸਾਹਿਬ ਤੇ। ਕਮਾਲ ਦੀ ਗੱਲ ਦੇਖੋ, ਕਿੱਡੀ ਘਿਨਾਉਣੀ, ਕਿੱਡੀ ਗੰਦੀ ਸਾਜ਼ਿਸ਼ ਹੈ। ਜਿੱਥੇ ਅਸੀਂ ਭਾਈਚਾਰਕ ਸਾਂਝ ਵਾਸਤੇ ਜਾਨ ਦੀ ਬਾਜ਼ੀ ਲਾਣੇ, ਸਾਡਾ ਸਾਂਝ ਹੈ, ਸਾਡੇ ਹਿੰਦੂ ਸਿੱਖਾਂ ਦੀ, ਇਹ ਸਾਡਾ ਦੇਸ਼ ਗੁਲਦਸਤਾ ਹੈ, ਪਰ ਇਹ ਵੋਟਾਂ ਵਾਸਤੇ ਉੱਥੇ ਨਫ਼ਰਤ ਫੈਲਾ ਰਹੇ ਸੀਗੇ। ਜਦੋਂ ਇਹ ਮੰਦਿਰ 'ਚ ਇਕੱਠੇ ਹੋ ਕੇ ਉੱਥੇ ਪਹੁੰਚੇ, ਗੁਰਦੁਆਰਾ ਸਾਹਿਬ ਹਮਲਾ ਕੀਤਾ, ਉਦੋਂ ਬੀਬੀ ਹਰਮੀਤ ਕੌਰ ਬਾਕੀ ਸਿੰਘਾਂ ਨੇ ਗੇਟ ਖੋਲੇ, ਜਦੋਂ ਤਲਵਾਰਾਂ ਲਹਿਰਾਈਆਂ ਵੀ ਅਸੀਂ ਗੁਰੂ ਸਾਹਿਬ ਦੀ ਬੇਅਦਬੀ ਨਹੀਂ ਹੋਣ ਦਾਂਗੇ, ਤਾਂ ਤੁਰੰਤ ਇਹ ਸਾਰੇ ਉੱਥੋਂ ਭੱਜੇ, ਆਪਣੇ ਦਰੀਆਂ ਚੱਪਲਾਂ ਛੱਡ ਕੇ ਭੱਜੇ। ਇਹ ਵੱਡੀ ਵੱਡੀ ਚਪੇੜ ਸੀ ਬੀਜੇਪੀ ਦੇ ਗੁੰਡਿਆਂ ਦੇ ਮੂੰਹ ਤੇ। ਮੁੜ ਕੇ ਫਿਰ ਇੱਕ ਬੀਜੇਪੀ ਦਾ ਐਮਐਲਏ ਹੈ, ਉਹਨੇ ਅਨਾਉਂਸ ਕੀਤਾ ਵੀ ਚਾਰ ਨੂੰ ਮੈਂ ਚੱਲੂੰਗਾ ਤੇ ਮੈਂ ਜਾ ਕੇ ਉੱਥੇ ਇਹ ਕਬਜ਼ਾ ਦਵਾਉਂਗਾ। ਉਹਦੇ ਬਾਰੇ ਅਸੀਂ ਸਾਰਿਆਂ ਨੇ ਚੀਫ ਜਸਟਿਸ ਨੂੰ, ਸੀਐਮ ਨੂੰ, ਪੀਐਮ ਨੂੰ, ਸਭ ਨੂੰ ਮੇਲ ਕੀਤੀ ਵੀ ਗੁਰਦੁਆਰਾ ਹਮਲਾ ਹੋਊਗਾ। ਡੀਸੀ ਨੂੰ, ਐਸਪੀ ਤੱਕ ਨੂੰ, ਜਥੇਦਾਰ ਅਕਾਲ ਤਖਤ ਸਾਹਿਬ ਨੂੰ, ਜਥੇਦਾਰ ਸਿੰਘ ਸਾਹਿਬ ਗਿਆਨੀ ਟੇਕ ਸਿੰਘ ਜੀ ਧਨੌਲਾ ਸਾਹਿਬ ਨੂੰ, ਸਭ ਨੂੰ ਮੇਲ ਕੀਤੀਆਂ ਵੀ ਹਮਲਾ ਹੋਊਗਾ। ਇਹਨਾਂ ਨੇ ਐਕਸ਼ਨ ਵੀ ਲਿਆ। ਧਾਮੀ ਸਾਹਿਬ ਨੇ ਐਸਜੀਪੀਸੀ ਲੈਟਰ ਵੀ ਜਾਰੀ ਕੀਤਾ ਵੀ ਜੇ ਹਮਲਾ ਹੋਇਆ ਮਾੜੀ ਗੱਲ ਹੋਊਗੀ, ਬੀਬੀ ਹਰਮੀਤ ਕੌਰ ਉੱਥੋਂ ਦੀ ਮੁੱਖ ਪ੍ਰਬੰਧਕ ਹੈਗੀ ਹੈ, ਉਹ ਰਹੇਗੀ। ਇਹਦੇ ਬਾਵਜੂਦ ਅੱਜ ਸਵੇਰੇ ਉੱਥੇ ਪਹਿਰਾ ਸੀ ਪੁਲਿਸ ਦਾ। ਅੱਜ ਸਵੇਰੇ ਤਿੰਨ ਵਜੇ ਗੈਰ ਸਿੱਖਾਂ ਨੇ ਬੜੀ ਵੱਡੀ ਤਾਦਾਦ ਵਿੱਚ, ਜਿਹੜੇ ਗੈਰ ਸਿੱਖ ਸੀਗੇ, ਕੰਧਾਂ ਟੱਪ ਕੇ ਆਏ। ਕੁਛ ਉਹਨਾਂ ਨੇ ਨਿਹੰਗ ਜਿਹੜੇ ਬਹਿਰੂਪੀਏ ਸੀਗੇ, ਜਿਹੜੇ ਹਰਿਆਣੇ ਚੋਂ ਚੱਲ ਕੇ ਆਏ ਸੀਗੇ, ਉਹਨਾਂ ਨੇ ਹਮਲਾ ਕੀਤਾ। ਸੁੱਤੇ ਪਏ ਮਾਸੂਮ ਬੱਚਿਆਂ ਦੇ ਗੁੱਟ ਵੱਢੇ, ਮੂੰਹ ਵੱਢਿਆ, ਕਿਰਪਾਨਾਂ ਮਾਰੀਆਂ, ਲੱਤਾਂ ਬਾਹਾਂ ਵੱਢੀਆਂ, ਕਿਸੇ ਬੰਦੇ ਨੂੰ ਉੱਠਣ ਦਾ ਮੌਕਾ ਨਹੀਂ ਦਿੱਤਾ। ਇਹ ਬੜੀ ਵੱਡੀ ਘਿਨਾਉਣੀ ਤੇ ਘਟੀਆ ਚਾਲ ਸੀਗੀ। ਤੁਰੰਤ ਇਸ ਗੱਲ ਐਕਸ਼ਨ ਲੈਂਦੇ ਹੋਏ ਜਿਸ ਤਰ੍ਹਾਂ ਸਿੰਘ ਸਾਹਿਬ ganganagar ਪਹੁੰਚੇ ਹੈ, ਸਾਰੀ ਸਿੱਖ ਸੰਗਤ ਧੰਨਵਾਦੀ ਹੈ। ਸਿੰਘ ਸਾਹਿਬ ਅਨਾਉਂਸ ਕਰਤਾ ਵੀ ਜੇ ਗੁਰਦੁਆਰਾ ਤੋਂ ਉਹ ਜਿਹੜੇ ਗੁੰਡੇ ਲੋਕ ਹੈ ਬੀਜੇਪੀ ਦੇ ਨਾ ਕੱਢੇ ਗਏ ਤੇ ਸਮੁੱਚੀਆਂ ਸਿੱਖ ਜਥੇਬੰਦੀਆਂ ਗੋਲੂ ਵਾਲੇ ਪਹੁੰਚਣਗੀਆਂ। ਅਸੀਂ ਉਸ ਗੱਲ ਤੇ ਪਹਿਰਾ ਦਿੰਦੇ ਹਾਂ। ਜੇ ਉਹ ਗ੍ਰਿਫਤਾਰ ਨਾ ਕੀਤੇ ਗਏ, ਬੀਬੀ ਜੀ ਨੂੰ ਦੁਬਾਰਾ ਨਾ ਬਿਠਾਇਆ ਗਿਆ, ਗੁਰੂ ਧਾਮਾਂ ਦੀ ਸੇਵਾ ਗੁਰਸਿੱਖਾਂ ਕੋਲ ਨਾ ਆਈ, ਤੇ ਸਿੰਘ ਸਾਹਿਬ ਦੇ ਆਦੇਸ਼ ਤੇ ਅਸੀਂ ਸਾਰੇ ਗੋਲੂ ਵਾਲੇ ਪਹੁੰਚਾਂਗੇ। ਭਾਵੇਂ ਜਾਨ ਦੀ ਬਾਜ਼ੀਆਂ ਲੱਗਣ, ਅਸੀਂ ਗੁਰਦੁਆਰੇ ਜਿਹੜੇ ਆ ਉਹ ਆਜ਼ਾਦ ਕਰਾਵਾਂਗੇ। ਕਿਸੇ ਹਾਲਤ ਵਿੱਚ ਵਿਪਰ ਧਾਰਾ ਉੱਥੇ ਨਹੀਂ ਪਨਪਣਾਂਗੇ। ਇਹ ਸਿੰਘਾਂ ਦਾ, ਸਿੰਘ ਸਾਹਿਬ ਦੇ ਆਦੇਸ਼ ਤੇ ਸਿੱਖ ਜਥੇਬੰਦੀਆਂ ਦਾ ਫੈਸਲਾ ਹੈ।
ਬੀਬੀ ਜੀ, ਕੀ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਇਹ ਘਟਨਾ ਵਾਪਰੀ ਆ? ਕੌਣ ਕੌਣ ਸੀ ਉੱਥੇ ਮੌਜੂਦ ਸੀਗੇ? ਕਿੰਨੇ ਕੁ ਲੋਕ ਸੀ? ਬਾਹਰ ਪੁਲਿਸ ਵੀ ਲੱਗੀ ਹੋਈ ਸੀ, ਫਿਰ ਵੀ ਬੰਦੇ ਲੋਕ ਅੰਦਰ ਦਾਖਲ ਹੋਏ ਹੈਗੇ।
ਹਾਂਜੀ, ਸਾ ਤਿੰਨ ਸਵਾ ਤਿੰਨ ਵਜੇ ਦਾ ਟਾਈਮ ਸੀਗਾ। ਆਪਣੇ ਪੰਜਾਹ ਸੱਠ ਬੰਦਿਆਂ ਨੇ ਆਪਣੇ ਕੰਧਾਂ ਟੱਪ ਕੇ ਅਟੈਕ ਕੀਤਾ ਹੈਗਾ ਗੁਰਦੁਆਰਾ ਸਾਹਿਬ ਦੇ ਵਿੱਚ। ਗੁਰਬਾਣੀ ਚਾਨਣ ਗੁਰਮਤਿ ਅਕੈਡਮੀ ਚੱਲ ਰਹੀ ਹੈ, ਜਿਹਦੇ ਵਿੱਚ ਲੋੜਵੰਦ ਪ- ਪਰਿਵਾਰਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਗੁਰਬਾਣੀ ਸੰਥਿਆ ਤੇ ਸਕੂਲੀ ਪੜ੍ਹਾਈ ਫ੍ਰੀ ਕਰਾਈ ਜਾਂਦੀ ਹੈ, ਤੇ ਉਹ ਬੱਚੇ ਵੀ ਗੁਰਦੁਆਰਾ ਸਾਹਿਬ ਮੌ- ਮੌਕੇ ਤੇ ਮੌਜੂਦ ਸਨ, ਬਜ਼ੁਰਗ ਮੌਜੂਦ ਸਨ, ਨਿਹੰਗ ਸਿੰਘ ਜਥੇਬੰਦੀਆਂ ਮੌਜੂਦ ਸਨ। ਸੁੱਤੇ ਪਿਆਂ ਤੇ ਬੱਚਿਆਂ ਨੂੰ ਵੱਢਿਆ ਗਿਆ, ਲੱਤਾਂ ਤੇ ਕਿਰਪਾਨਾਂ, ਜਬਾੜਿਆਂ ਤੇ ਕਿਰਪਾਨਾਂ ਮਾਰੀਆਂ ਗਈਆਂ। ਜਿਵੇਂ ਕਿ ਸਿੰਘ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਮੌਕੇ ਤੇ ਆ ਕੇ ਸਾਰੇ।
ਕਿੰਨੇ ਕਿੰਨੇ ਲੋਕ ਜ਼ਖਮੀ, ਕਿੰਨੇ ਕੁ ਲੋਕ ਨੇ, ਕਿੰਨੇ ਹਾਲਤ ਕਿਸ ਤਰ੍ਹਾਂ ਦੇ ਆ? ਅਸੀਂ ਹੁਣ ਪ- ਪਤਾ ਵੀ ਲੈਣ ਆਏ ਸਿੰਘ ਸਾਹਿਬ ਜੀ, ਹਾਲਾਤ ਕਿਸ ਤਰ੍ਹਾਂ ਦੇ ਨੇ ਜ਼ਖਮੀ?
ਜ਼ਖਮੀ ਜੀ ਦੋ ਆਪਣੇ ਜ਼ਿਆਦਾ ਸੀਰੀਅਸ ਨੇ, ਇੱਕ ਬੱਚਾ ਤੇ ਇੱਕ ਬਜ਼ੁਰਗ ਜਿਹੜੇ ਨੇ ਉਹ ਜ਼ਿਆਦਾ ਸੀਰੀਅਸ ਨੇ ਹਜੇ ਵੀ, ਤੇ ਬਾ- ਆਪਣੇ ਦਸ ਬਾਰਾਂ ਸਿੰਘਾਂ ਦੇ ਚੋਟਾਂ ਲੱਗੀਆਂ ਨੇ ਜ਼ਿਆਦਾ ਗੰਭੀਰ। ਹਾਂਜੀ।
ਤੇ ਬਾਹਰ ਪੁਲਿਸ ਲੱਗੀ ਹੋਈ ਸੀ, ਪੁਲਿਸ ਨੇ ਕੋਈ ਰੋਕਿਆ ਨਹੀਂ ਉਹਨਾਂ ਨੂੰ ਜਾਂ ਪੁਲਿਸ ਨਾਲ ਕੋਈ ਟਕਰਾਅ ਹੋਇਆ ਹੋਵੇ ਉਹਨਾਂ ਦਾ?
ਨਹੀਂ ਜੀ।
ਪੁਲਿਸ ਨੇ ਅੰਦਰ ਆਉਣ ਤੋਂ ਰੋਕਿਆ ਹੋਵੇ ਉਹਨਾਂ ਨੂੰ?
ਨਹੀਂ ਜੀ, ਕਿਸੇ ਪ੍ਰਕਾਰ ਦਾ ਕੋਈ ਟਕਰਾਵ ਨਹੀਂ ਸੀ। ਜਦੋਂ ਉਹ ਐਂਟਰ ਕਰਦੇ ਆ, ਪੁਲਿਸ ਉੱਥੇ ਮੌਜੂਦ ਹੀ ਨਹੀਂ ਸੀਗੀ। ਹਾਲਾਂਕਿ ਦਿਖਾਵੇ ਵਾਸਤੇ ਚ- ਚਮਾਲੀ ਧਾਰਾ ਵੀ ਲੱਗੀ ਹੋਈ ਸੀ, ਪਰ ਪੁਲਿਸ ਮੌਕੇ ਤੇ ਮੌਜੂਦ ਨਹੀਂ ਸੀ ਤੇ ਉਹਨਾਂ ਨੇ ਜਿੱਥੋਂ ਤੱਕ ਕਿ ਪ੍ਰਸ਼ਾਸਨ ਨਾਲ ਰਲ ਕੇ ਇਹ ਕੰਮ ਕਰ- ਕਾਰਾ ਕਰਵਾਇਆ ਜੀ।
ਜੇ ਤੁਸੀਂ ਪਹਿਲਾਂ ਚਿੱਠੀਆਂ ਕੱਢੀਆਂ, ਕਹਿੰਦਾ ਉਦੋਂ ਤੁਹਾਡੇ ਪੁਲਿਸ ਤਾਇਨਾਤ ਕਰਤੀ ਸੀ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਕੋਈ ਘਟਨਾ ਨਾ ਵਾਪਰੇ, ਪਰ ਰਾਤ ਨੂੰ ਪੁਲਿਸ ਚਲੀ ਗਈ ਉੱਥੋਂ।
ਹਾਂਜੀ, ਜਦੋਂ ਇਹ ਕੱਲ ਆਪਣੇ ਰਾਤੀ ਅ, ਕਾਰਾ ਵਰਤਿਆ ਹੈਗਾ, ਉਦੋਂ ਕੋਈ ਵੀ ਮੁਲਾਜ਼ਮ ਮੌਕੇ ਤੇ ਮੌਜੂਦ ਨਹੀਂ ਸੀਗਾ। ਹਾਂਜੀ।
ਤੁਸੀਂ ਫਿਰ ਅਧਿਕਾਰੀਆਂ ਦੇ ਕਿਸੇ ਧਿਆਨ ਚ ਲਿਆਤਾ, ਕਿਸੇ ਨੂੰ ਕੋਈ ਕਾਰਵਾਈ ਕੀਤੀ? ਹੁਣ ਤੁਹਾਡੀ ਮੰਗ ਕੀ ਹੈਗੀ?
ਅਸੀਂ ਆਪਣੇ ਅ, ਦੋ ਮੁਕੱਦਮੇ ਵੀ ਦਰਜ ਹੋਏ ਨੇ ਤੇ ਉਹਨਾਂ ਦੇ ਅਸੀਂ ਅ, ਅਧੀਨ ਸਿੰਘ ਸਾਹਿਬ ਜੀ ਨੇ ਬੇਨਤੀ ਕੀਤੀ ਹੈ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜਿਹੜੇ ਵੀ ਗੁੰਡੇ ਵਾ- ਜਾਂ ਬੀਜੇਪੀ ਦੇ ਗੁੰਡੇ, ਆਰਐਸਐਸ ਦੇ ਗੁੰਡੇ ਬੰਦੇ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰੀ ਬੈਠੇ ਨੇ, ਉਹਨਾਂ ਨੂੰ ਬਾਹਰ ਕਰ- ਫੜ ਕੇ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਤੇ ਬਣਦੀਆਂ ਸਜ਼ਾਵਾਂ ਉਹਨਾਂ ਨੂੰ ਦਿੱਤੀਆਂ ਜਾਣ ਅਤੇ ਗੁਰਦੁਆਰਿਆਂ ਦੇ ਜਿਹੜੇ ਗੁਰਧਾਮਾਂ ਦੇ ਪ੍ਰਬੰਧ ਨੇ, ਉਹ ਗੁਰਸਿੱਖਾਂ ਨੂੰ ਹੀ ਸੋਭਦੇ ਨੇ ਤੇ ਗੁਰਸਿੱਖ ਹੀ ਆਪਣੇ ਗੁਰਧਾਮਾਂ ਦੇ ਅ, ਪ੍ਰਬੰਧ ਸਾਂਭ ਸਾਂਭ ਸਕਦੇ ਨੇ।
ਸਿੰਘ ਸਾਹਿਬ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ? ਗੁਰਦੁਆਰਾ ਸਾਹਿਬ 'ਚ ਸੰਗਤ ਸੁੱਤੀ ਪਈ ਹੈ ਤੇ ਸੁੱਤੀ ਪਈ ਤੇ ਹਮਲਾ ਹੋਣਾ, ਕਬਜ਼ਾ ਕਰਨ ਦੀ ਕੋਸ਼ਿਸ਼ ਕਰਨਾ।
ਜਿਹੜਾ ਇਹ ਬਹੁਤ ਮੰਦਭਾਗਾ, ਬੀਬਾ ਜੀ ਨੇ ਵੀ ਦੱਸਿਆ, ਇਹ ਕਿਹੜਾ ਵਰਤਾਰਾ ਵਰਤਿਆ, ਇਹ ਬੀਜੇਪੀ ਦੀ ਸਰਕਾਰ ਆ ਕਿਹੜੀ ਕਿਹੜੀ ਪੁਲਿਸ ਦਾ ਇੱਕ ਦਿਖਾਵਾ ਸੀਗਾ, ਇਹ ਪੁਲਿਸ ਨੇ ਕਬਜ਼ਾ ਕਰਵਾਇਆ। ਇਹ ਤਾਂ ਮੈਂ ਤਾਂ ਇਹ ਕਹੂੰਗਾ ਵੀ ਕਿਹੜੇ ਅਧਿਕਾਰੀਆਂ ਦੇ ਉੱਥੇ ਪਹਿਰਾ ਸੀ, ਚਾਹੇ ਐਸਐਚਓ ਸੀ, ਚਾਹੇ ਐਸਆਈ ਸੀ, ਉਹਨਾਂ ਤੇ ਵੀ ਪਰਚੇ ਦਰਜ ਹੋਣੇ ਚਾਹੀਦੇ ਉਹਨਾਂ ਦੀ ਮੌਜੂਦਗੀ 'ਚ। ਇਹ ਦੇਖੋ, ਜਾ ਕੇ ਮੈਂ ਹਸਪਤਾਲ 'ਚ ਦੇਖ ਕੇ ਆਇਆ।
ਕੀ ਹਾਲਾਤ ਨੇ? ਤੁਸੀਂ ਗਏ ਹੋ, ਅ, ਬੱਚੇ ਦੇਖੇ, ਬੱਚੇ ਜ਼ਖਮੀ ਨੇ, ਸਿੰਘ ਜ਼ਖਮੀ ਨੇ, ਹਾਲਾਤ ਕੀ ਨੇ ਉਹਨਾਂ ਦੇ?
ਦੇਖੋ, ਇੱਕ ਤਾਂ ਬੱਚੇ ਦਾ ਤਾਂ ਜਵਾੜਾ ਤੋੜਤਾ, ਦੰਦ ਕੱਢਤੇ ਤੇ ਕਈਆਂ ਦੀਆਂ ਬਾਹਾਂ ਵੜਤੀਆਂ, ਲੱਤਾਂ ਵੜਤੀਆਂ। ਇਹ ਤਾਂ ਐਂ ਵੜਤੇ ਵੀ ਕੋਈ ਕੋਈ ਹਿੰਦੁਸਤਾਨ 'ਚ ਕੋਈ ਦੇਖਣ ਵਾਲਾ ਹੀ ਨਹੀਂ ਹੁੰਦਾ। ਇਸ ਕਰਕੇ ਮੈਂ ਤਾਂ ਕਹਿਣਾ ਵੀ ਇਹਨਾਂ ਤੇ ਸਾਰਿਆਂ ਤੇ ਬਣਦੀ ਕਾਰਵਾਈ ਹੋਵੇ ਤੇ ਕਿਹੜੀ ਬੀਬਾ ਜੀ ਆ, ਇਸ ਨੂੰ ਕਿਹੜਾ ਇਹਨਾਂ ਦਾ ਗੁਰੂ ਘਰ ਆ, ਉੱਥੇ ਬਹਾਇਆ ਜਾਵੇ। ਜੇ ਨਾ ਬਹਾਇਆ ਗਿਆ, ਮੈਂ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਦਾ ਵੀ ਤੁਸੀਂ ਭਾਈ ਵੀ ਹੀਰਾਂ ਘੱਤ ਕੇ ਗੋਲੂ ਵਾਲੇ ਆਓ ਤੇ ਆ ਕੇ ਆਪਣਾ ਕਬਜ਼ਾ ਲਈਏ ਆਪਾਂ।
ਬਿਲਕੁਲ, ਇਹ ਸਨ ਪ੍ਰਬੰਧਕ ਤੇ ਸਿੰਘ ਸਾਹਿਬ ਜਿਨ੍ਹਾਂ ਨੇ ਸਮੁੱਚੀ ਘਟਨਾ ਬਾਰੇ ਜਾਣਕਾਰੀ ਦਿੱਤੀ ਹੈ। ਉੱਥੇ ਹੀ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਮਾਂ ਰਹਿੰਦਿਆਂ ਉਹਨਾਂ ਦੇ ਖਿਲਾਫ ਕਾਰਵਾਈ ਨਾ ਕੀਤੀ ਗਈ ਤੇ ਬੀਬੀ ਨੂੰ ਦੁਬਾਰੇ ਉੱਥੇ ਅ, ਤੈਨਾਤ ਨਾ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ 'ਚ ਸਿੱਖ ਸੰਗਤਾਂ ਜਿਹੜੀਆਂ ਤਿੱਖਾ ਸੰਘਰਸ਼ ਕਰਨਗੀਆਂ। ਮਨੀਸ਼ ਗਰਗ, PTC News, Ganganagar.